ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ Bihari de matra dai shabad। Bihari ਅੱਖਰ ਦੇ ਪਿੱਛੇ ਲੱਗਦੀ ਹੈ। ਈੜੀ ਨੂੰ ਬਿਹਾਰੀ ਈ, ਸੱਸੇ ਨੂੰ ਬਿਹਾਰੀ ਸੀ, ਹਾਹੇ ਨੂੰ ਬਿਹਾਰੀ ਹੀ, ਕੱਕੇ ਨੂੰ ਬਿਹਾਰੀ ਕੀ, ਖੱਖੇ ਨੂੰ ਬਿਹਾਰੀ ਖੀ, ਗੱਗੇ ਨੂੰ ਬਿਹਾਰੀ ਗੀ, ਘੱਗੇ ਨੂੰ ਬਿਹਾਰੀ ਘੀ, ਚੱਚੇ ਨੂੰ ਬਿਹਾਰੀ ਚੀ, ਛੱਛੇ ਨੂੰ ਬਿਹਾਰੀ ਛੀ, ਜੱਜੇ ਨੂੰ ਬਿਹਾਰੀ ਜੀ, ਝੱਜੇ ਨੂੰ ਬਿਹਾਰੀ ਝੀ, ਟੈਂਕੇ ਨੂੰ ਬਿਹਾਰੀ ਟੀ, ਠੱਠੇ ਨੂੰ ਬਿਹਾਰੀ ਠੀ, ਡੱਡੇ ਨੂੰ ਬਿਹਾਰੀ ਡੀ, ਢੱਡੇ ਨੂੰ ਬਿਹਾਰੀ ਢੀ, ਤੱਤੇ ਨੂੰ ਬਿਹਾਰੀ ਤੀ, ਥੱਥੇ ਨੂੰ ਬਿਹਾਰੀ ਥੀ, ਦੱਦੇ ਨੂੰ ਬਿਹਾਰੀ ਦੀ, ਧੱਦੇ ਨੂੰ ਬਿਹਾਰੀ ਧੀ, ਨੰਨੇ ਨੂੰ ਬਿਹਾਰੀ ਨੀ, ਪੱਪੇ ਨੂੰ ਬਿਹਾਰੀ ਪੀ, ਫੱਫੇ ਨੂੰ ਬਿਹਾਰੀ ਫੀ, ਬੱਬੇ ਨੂੰ ਬਿਹਾਰੀ ਬੀ, ਭੱਬੇ ਨੂੰ ਬਿਹਾਰੀ ਭੀ, ਮੰਮੇ ਨੂੰ ਬਿਹਾਰੀ ਮੀ, ਜੱਜੇ ਨੂੰ ਬਿਹਾਰੀ ਜੀ, ਰਾਰੇ ਨੂੰ ਬਿਹਾਰੀ ਰੀ, ਲੱਲੇ ਨੂੰ ਬਿਹਾਰੀ ਲੀ, ਵਾਵੇ ਨੂੰ ਬਿਹਾਰੀ ਵੀ, ਰਾੜੇ ਨੂੰ ਬਿਹਾਰੀ ੜੀ, ਸੱਸੇ ਨੂੰ ਬਿਹਾਰੀ, ਟੈਂਕੇ ਨੂੰ ਬਿਹਾਰੀ ਸੀਟੀ, ਕੱਕਾ, ਮੰਮਾ, ਮੰਮੇ ਨੂੰ ਬਿਹਾਰੀ ਜ਼ੱਜ਼ਾ ਕਮੀਜ਼, ਸੱਸਾ, ਬੱਬਾ, ਜੱਜਾ, ਜੱਜੇ ਪੈਰੀ ਬਿੰਦੀ, ਜੱਜੇ ਨੂੰ ਬਿਹਾਰੀ ਸਬਜ਼ੀ, ਐੜਾ, ਲੱਲਾ, ਮੰਮੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਅਲਮਾਰੀ, ਖੱਖੇ ਨੂੰ ਬਿਹਾਰੀ ਰਾਰਾ ਖੀਰ, ਵਾਵੇ ਨੂੰ ਬਿਹਾਰੀ ਰਾਰਾ ਵੀਰ, ਹਾਹੇ ਨੂੰ ਬਿਹਾਰੀ ਰਾਰਾ ਹੀਰ, ਨੰਨੇ ਨੂੰ ਬਿਹਾਰੀ ਲੱਲਾ ਨੀਲ, ਮੰਮੇ ਨੂੰ ਬਿਹਾਰੀ ਤੱਤਾ ਮੀਤ, ਜੱਜੇ ਨੂੰ ਬਿਹਾਰੀ ਤੱਤਾ ਜੀਤ, ਪੱਪੇ ਨੂੰ ਬਿਹਾਰੀ ਤੱਤੇ ਨੂੰ ਕੰਨਾ ਪੀਤਾ, ਟੈਂਕੇ ਨੂੰ ਬਿਹਾਰੀ ਰਾਰਾ ਕੰਨਾ ਟੀਰਾ, ਜੱਜੇ ਨੂੰ ਬਿਹਾਰੀ ਨਾਣੇ ਨੂੰ ਕੰਨਾ ਜੀਣਾ, ਟੈਂਕੇ ਨੂੰ ਬਿਹਾਰੀ ਕੱਕੇ ਨੂੰ ਕੰਨਾ ਟੀਕਾ, ਕੱਕੇ ਨੂੰ ਬਿਹਾਰੀ ਰਾੜੇ ਨੂੰ ਬਿਹਾਰੀ ਕੀੜੀ, ਭੱਬੇ ਨੂੰ ਬਿਹਾਰੀ ਰਾੜੇ ਨੂੰ ਬਿਹਾਰੀ ਭੀੜੀ, ਚੱਚੇ ਨੂੰ ਕੰਨਾ ਬੱਬੇ ਨੂੰ ਬਿਹਾਰੀ ਚਾਬੀ, ਸੱਸੇ ਨੂੰ ਬਿਹਾਰੀ ਟੈਂਕੇ ਨੂੰ ਬਿਹਾਰੀ ਸੀਟੀ, ਲੱਲੇ ਨੂੰ ਬਿਹਾਰੀ ਚੱਚੇ ਨੂੰ ਬਿਹਾਰੀ ਲੀਚੀ, ਪੱਪਾ, ਨੰਨੇ ਨੂੰ ਬਿਹਾਰੀ ਰਾਰਾ ਪਨੀਰ, ਐੜਾ, ਮੰਮੇ ਨੂੰ ਬਿਹਾਰੀ ਰਾਰਾ ਅਮੀਰ, ਫੱਫਾ, ਫੱਫੇ ਨੂੰ ਫੱਫੇ ਪੈਰੀ ਬਿੰਦੀ, ਕੱਕੇ ਨੂੰ ਬਿਹਾਰੀ ਰਾਰਾ ਫਕੀਰ, ਕੱਕਾ, ਰਾਰਾ, ਰਾਰੇ ਨੂੰ ਬਿਹਾਰੀ ਬੱਬਾ ਕਰੀਬ, ਗੱਗਾ, ਗੱਗੇ ਪੈਰੀ ਬਿੰਦੀ, ਰਾਰੇ ਨੂੰ ਬਿਹਾਰੀ ਬੱਬਾ ਗਰੀਬ, ਤੱਤਾ, ਸੱਸਾ, ਵਾਵੇ ਨੂੰ ਬਿਹਾਰੀ ਰਾਰਾ ਤਸਵੀਰ, ਹਾਹਾ, ਲੱਲਾ, ਵਾਵੇ ਨੂੰ ਕੰਨਾ, ਈੜੀ ਨੂੰ ਬਿਹਾਰੀ ਹਲਵਾਈ, ਕੱਕਾ, ਛੱਛਾ, ਮੰਮੇ ਨੂੰ ਬਿਹਾਰੀ ਰਾਰਾ ਕਸ਼ਮੀਰ, ਛੱਛਾ, ਮੰਮਾ, ਛੱਛੇ ਨੂੰ ਬਿਹਾਰੀ ਰਾਰਾ ਸ਼ਮਸ਼ੀਰ, ਨੰਨੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਐੜਾ ਲੱਲਾ ਨਾਰੀਅਲ।